ਪੰਜਾਬ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਬੇਅੰਤ ਸਿੰਘ ਮੰਨਵੀ ਪਰਿਵਾਰ ਸਮੇਤ ਬੀਜੇਪੀ ਦੇ ਦਿੱਗਜ ਨੇਤਾ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਮਰਿੰਦਰ ਸਿੰਘ ਤੇ ਉਹਨਾਂ ਦੇ ਪਰਿਵਾਰ ਮਹਾਰਾਣੀ ਪ੍ਰਨੀਤ ਕੌਰ, ਰਣਿੰਦਰ ਸਿੰਘ, ਬੀਜੇਪੀ ਸਟੇਟ ਪ੍ਰਧਾਨ ਮਹਿਲਾ ਮੋਰਚਾ ਬੀਬੀ ਜੈਇੰਦਰ ਕੌਰ ਦੀ ਹਾਜ਼ਰੀ ਦੇ ਵਿੱਚ ਬੀਜੇਪੀ ਪਾਰਟੀ ਵਿੱਚ ਸ਼ਾਮਿਲ ਹੋ ਗਏ। ਪਾਰਟੀ 'ਚ ਸ਼ਾਮਿਲ ਹੋਣ ਤੋਂ ਬਾਅਦ ਮੰਨਵੀ ਪਰਿਵਾਰ ਦਾ ਸਵਾਗਤ ਕਰਦਿਆਂ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਭਰੋਸਾ ਜ਼ਾਹਰ ਕੀਤਾ ਕਿ ਜ਼ਿਲ੍ਹਾ ਮਲੇਰਕੋਟਲਾ ਅਮਰਗੜ੍ਹ ਹਲਕੇ ਤੋਂ ਬੀਜੇਪੀ ਨੂੰ ਹੋਰ ਮਜ਼ਬੂਤੀ ਮਿਲੇਗੀ ਅਤੇ ਪਾਰਟੀ ਇਸ ਅਹਿਮ ਸੀਟ ਲੋਕ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਯਕੀਨੀ ਤੌਰ ਤੇ ਵੱਡੇ ਫਰਕ ਨਾਲ ਜਿੱਤੇਗੀ।
ਮੈਂ ਬੇਅੰਤ ਸਿੰਘ ਮੰਨਵੀ, ਹਲਕਾ ਅਮਰਗੜ੍ਹ ਦੀ ਨੁਮਾਇੰਦਗੀ ਪਹਿਲਾਂ ਕਾਂਗਰਸ ਪਾਰਟੀ ਤੋਂ ਲਗਾਤਾਰ 25 ਸਾਲ ਕੰਮ ਕਰਦਾ ਸੀ। ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਵੱਖ-ਵੱਖ ਅਹੁਦਿਆਂ 'ਤੇ ਰਿਹਾ, ਸਕੱਤਰ ਵੀ ਰਿਹਾ, ਲੇਬਰ ਐਂਡ ਇੰਪਲਾਈਮੈਂਟ ਸੈੱਲ the chairman ਵੀ ਰਿਹਾ, ਜਿਸ ਤਰ੍ਹਾਂ ਉੱਤਰੀ ਰੇਲਵੇ ਦਾ ਮੈਂਬਰ ਰਿਹਾ। ਅੱਜ ਮੈਂ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਬੀਜੇਪੀ ਜੁਆਇਨ ਕੀਤੀ ਹੈ, ਕਿਉਂਕਿ ਇਸ ਕਰਕੇ ਜਿਹੜਾ ਸਾਡਾ ਹਲਕਾ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ, ਇੱਕ ਪਛੜਿਆ ਹੋਇਆ ਹਲਕਾ ਹੈ। ਇਹ ਜਿਹੜੀ ਕੇਂਦਰ ਦੀਆਂ ਸੇਵਾਵਾਂ ਸੀਗੀਆਂ, ਉਹ ਤੋਂ ਵਾਂਝਾ ਰਹਿੰਦਾ ਸੀ। ਅਸੀਂ ਇੱਕ ਕੜੀ ਦਾ ਰੂਪ ਕਰਕੇ ਬਣ ਕੇ ਇਹਨੂੰ ਡਿਵੈਲਪਮੈਂਟ ਵਾਸਤੇ ਲੈ ਕੇ ਜਾਵਾਂਗੇ ਜੀ। ਜਿਵੇਂ ਉੱਥੇ ਇੰਡਸਟਰੀ ਵਗੈਰਾ ਦੀ ਜ਼ਰੂਰਤ ਹੈ, ਕਿਉਂਕਿ ਬੇਰੁਜ਼ਗਾਰੀ ਸਾਡੇ ਹਲਕੇ ਅਮਰਗੜ੍ਹ ਤੇ ਮਲੇਰਕੋਟਲੇ 'ਚ ਬਹੁਤ ਜ਼ਿਆਦਾ ਹੈ। ਅਗਰ ਇੰਡਸਟਰੀ ਆਉਂਦੀ ਹੈ ਤਾਂ ਬੇਰੁਜ਼ਗਾਰੀ ਖਤਮ ਹੁੰਦੀ ਹੈ। ਇਸੇ ਸੋਚ ਨੂੰ ਲੈ ਕੇ ਅੱਜ ਅਸੀਂ ਬੀਜੇਪੀ ਜੁਆਇਨਿੰਗ ਕੀਤੀ ਹੈ, ਕਾਂਗਰਸ ਪਾਰਟੀ ਨੂੰ ਛੱਡੀ ਹੈ। ਕਾਂਗਰਸ ਦੇ ਵਿੱਚ ਇੱਕ ਉਹ ਤਰ੍ਹਾਂ ਦਾ ਹੋ ਗਿਆ ਵੀ ਜਿਹੜੇ ਟਕਸਾਲੀ ਕਾਂਗਰਸੀ ਨੇ, ਉਹਨਾਂ ਦੀ ਅਣਦੇਖੀ ਕੀਤੀ ਜਾਂਦੀ ਹੈ। ਜਿੱਦਾਂ ਕਿ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ, ਸੁਨੀਲ ਜਾਖੜ ਜੀ, ਰਵਨੀਤ ਬਿੱਟੂ ਜੀ, ਮਹਿੰਦਰ ਸਿੰਘ ਕੇਪੀ ਕਾਂਗਰਸ ਨੂੰ ਛੱਡੀ ਜਾ ਰਹੇ ਨੇ। ਇਹ ਜੀ ਕਾਂਗਰਸ ਦੀ ਅੱਜ ਜਿਹੜੀ ਬੇੜੀ ਹੈ, ਡਮਡਮਾਂਦੀ ਹੈ। ਦੇਖੋ, ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਇਹਦੇ 'ਚ ਜਿਹੜੇ ਲੀਡਰ ਮਾੜੇ ਆ ਜਾਂਦੇ ਨੇ। ਜਦ ਲੀਡਰ ਮਾੜੇ ਆ ਜਾਂਦੇ ਨੇ ਤਦ ਪਾਰਟੀ ਥੱਲੇ ਨੂੰ ਜਾਂਦੀ ਹੈ। ਅੱਜ ਮੇਰੇ ਨਾਲ ਤਕਰੀਬਨ ਕਾਫੀ ਬੰਦੇ ਨੇ ਜਿਹੜੇ ਬੀਜੇਪੀ ਜੁਆਇਨ ਕਰਨਾ ਚਾਹੁੰਦੇ ਨੇ। ਉਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਸਾਰਾ ਸਾਹਮਣੇ ਆ ਜਾਊਗਾ, ਪਤਾ ਲੱਗ ਜਾਊਗਾ। ਇੱਕ ਕੜੀ ਬਣ ਕੇ ਅਸੀਂ ਹਲਕਾ ਜ਼ਿਲ੍ਹਾ ਮਲੇਰਕੋਟਲੇ ਦੀ ਵਿਕਾਸ ਪੱਧਰ ਤੇ ਕੰਮ ਕਰਨਾ ਚਾਹੁੰਦੇ ਹਾਂ। ਅੱਜ ਇਸ ਕਰਕੇ ਬੀਜੇਪੀ ਜੁਆਇਨ ਕੀਤੀ ਹੈ। ਬਹੁਤ ਬਹੁਤ ਧੰਨਵਾਦ।
ਵਧੀਆ। ਬਸ।
ਕਿ ਬੇਅੰਤ ਸਿੰਘ ਮੰਨਵੀ ਜੀ ਕਾਂਗਰਸ ਨੂੰ ਛੱਡ ਕੇ ਸਾਡੇ 'ਚ ਸ਼ਾਮਲ ਹੋਏ ਨੇ। ਅਮਰਗੜ੍ਹ ਹਲਕੇ 'ਚ ਸਾਡਾ ਬਹੁਤ ਇਹਦਾ ਫਾਇਦਾ ਹੋਏਗਾ ਔਰ ਸਾਡੇ ਘਰ ਦੇ ਨੇ, ਸੋ ਔਰ ਅਸੀਂ ਆਸ ਕਰਦੇ ਹਾਂ ਕਿ ਇਹ ਵੀ ਪੂਰੀ ਪਾਰਟੀ ਦੀ ਸੇਵਾ ਕਰਨਗੇ। ਧੰਨਵਾਦ।